ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਚੰਗੀਆਂ ਭਾਰੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਚੰਗੇ ਰਿਕਾਰਡ ਵਾਲੀ। ਅੱਜ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਤਿੰਨੇ ਜਿਹੜੇ ਆਪਣੀ ਆਪਣੀ ਜਗ੍ਹਾ ਜਿਹੜੇ ਵਾ ਚੰਗੇ ਰਿਕਾਰਡ ਵਾਲੇ ਆ। ਬਾਕੀ ਜਿਹੜਾ ਵਾ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਤੇ ਬਾਕੀ ਮੱਝ ਤਾਜੀ ਸੂਈ ਆ, ਆਪਣੀ ਪਾਸ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵੇਖ ਗਿਆ ਪਹਿਲਾ ਮਾਲ ਸਾਰਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਹੈਗੀਆਂ ਟੋਟਲ ਦੋ ਮੱਝਾਂ ਤੇ
ਤੇ ਇੱਕ ਵੈੜ ਆ ਮਈਆਂ ਦੇ ਦੋ ਹੋ ਰਹੀ ਉਹ ਲੋਕਲ, ਚਲੋ ਵੀਰ ਲੈ ਗਏ ਉਹ ਵੀ ਸੂਈਆਂ ਝੋਟੀਆਂ ਸੀ, ਛੋਟੇ ਭਾਅ ਦੀਆਂ ਵੀ, ਚਲੋ ਵੇਚੀਆਂ ਵੀ।
ਉਹ ਪਹਿਲਾਂ ਵੇਖ ਗਈਆਂ ਹੁਣ ਤੋਂ ਪਹਿਲਾਂ ਹਨਾ, ਤੇ ਤੇ ਹੁਣ ਵੱਡੀਆਂ ਮੱਝਾਂ ਰਹਿ ਗਈਆਂ ਦੋਵੇਂ ਹਨਾ।
ਹਾਂਜੀ, ਉਹਨਾਂ ਦੋਵੇਂ ਝੋਟੀਆਂ ਉੱਧਰ ਦੀਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਗਾਂ ਤੋਂ ਹੀ ਕਰ ਲਈਏ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ?
ਇਹਨੂੰ ਪੰਜਵਾਂ ਮਹੀਨਾ ਵੀਰ ਜੀ ਲੱਗ ਗਿਆ ਜੇ। ਉਹਨਾਂ ਵੀ ਚੈੱਕ ਕਰਾਈ ਸੀ ਅਸੀਂ ਨਾ, ਕੋਈ ਮਾਤਾ ਵੀ ਵਿਚਾਰੀ ਉਹਦੇ ਕੋਲ ਲਈ ਸੀ ਤੇ ਦੋਵੇਂ ਮਾਤਾ ਤੇ ਬਜ਼ੁਰਗ ਸੀ, ਤੇ ਗਾਂ ਦੁੱਧ ਦੇ ਸੱਜਾ ਦਿੰਦੀ ਆ ਵੀਹ ਬਾਈ ਕਿਲੋ, ਤੇ ਉਹ ਏਦਾਂ ਆਟੇ ਦਾ ਮੁੱਠ ਸੁੱਟ ਕੇ ਚੋਂਦੇ, ਕੋਈ ਨੂੰ ਵੰਡ ਨਹੀਂ।
ਅੱਛਾ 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 ਅੱਛਾ
ਤੇ ਦੂਜਾ ਮਾਰਾ ਦੁੱਧ ਇਸ ਲਿਆ ਵਕਤ ਪੰਜ ਛੇ ਕਿਲੋ, ਚਾਰ ਕਿਲੋ ਕਰਕੇ ਕੋਈ ਲਵੇ।
ਅੱਛਾ, ਠੀਕ ਆ।
ਪੰਜਵਾਂ ਮਹੀਨਾ ਨੂੰ ਲੱਗ ਗਿਆ ਜੀ। ਉਹਨਾਂ ਵੀ ਚੈੱਕ ਕਰਾਈ ਤੇ ਕੱਲ ਅਸੀਂ ਲੈ ਲਈ, ਉਹਦੇ ਸਾਡੀ ਗਰੰਟੀ ਤੇ ਲੈ ਜਾਓ। ਸਵੇਰੇ ਆ ਲਫਾਫਾ ਸਵੇਰੇ ਚੈੱਕ ਕਰਾ ਕੇ ਠੰਡਾ ਟੀਕਾ ਵੀ ਲਵਾਤਾ ਜੀ।
ਤਾਂ ਦੇਖ ਸਕਦੇ ਜੇ ਲਿਫਾਫਾ ਵੀ ਇੱਥੇ ਇਸ ਤਰ੍ਹਾਂ ਹੀ ਪਿਆ ਵਾ।
ਤੇ ਪੰਜਵਾਂ ਮਹੀਨਾ ਉਹਨਾਂ ਦੱਸਿਆ ਹੀ ਲੱਗਾ ਤੇ ਪੰਜਵਾਂ ਮਹੀਨਾ ਡਾਕਟਰ ਨੇ ਦੱਸਿਆ ਹੈ।
ਅੱਛਾ, ਤੇ ਸੱਜਰ ਕਿੰਨਾ ਕੁ ਦੁੱਧ ਕੱਢਦੇ?
ਹਾਂਜੀ, ਸੱਜਰ ਵੀਹ ਬਾਈ ਕਿਲੋ ਦੁੱਧ ਦਿੰਦੀ ਆ।
ਅੱਛਾ, ਠੀਕ ਹੈ ਜੀ।
ਵੇਖੋ ਪਲੀ ਗੱਡੀ ਆ। ਤੋਰ
ਤੋਰੋ ਫਿਰ।
ਵੇਖੋ ਵੈੜ
ਬਾਕੀ ਇਹ ਆ ਵੀ ਚੰਗੀ ਜੰਮੀ ਪਲੀ ਆ, ਕੱਦ ਕਾਠ ਬੇਲ ਦੀ ਚੰਗੀ ਆ, ਰੰਗ ਰੂਪ ਦੀ ਵੀ ਸੋਹਣੀ ਆ।
ਖਾਣ ਤੋਂ ਵੇਖੋ ਕਿੰਨਾ ਚੰਗਾ ਲੱਗਾ ਆ। ਉਹ ਵੇਖੋ ਇਹਦੀ ਵੈੜ ਨੇ ਦੁੱਧ ਨਾਲ ਵੀਹ ਬਾਈ ਕਿਲੋ ਸੱਜਰ ਨੇ ਦਿੱਤਾ ਹੋਊਗਾ ਤੇ ਕੀ ਦਿੱਤਾ ਹੋਊਗਾ ਇਹਦੀ ਨਾਲ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਇਹਦੇ ਕੋਲ ਸਿਆ ਵਾਲਾ ਲੈ ਕੇ ਵੀਰ ਜੀ ਅੱਠ ਨੌ ਕਿਲੋ ਦੁੱਧ ਇਹਨੇ ਫੇਰ ਦੇ ਜਾਣਾ ਆ, ਸਾਂਭਣ ਵਾਲੀ ਆ।
ਠੀਕ ਆ,
ਲੈ ਆ
ਲੈ ਜਾਓ। ਬਾਕੀ ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਹੁਣ ਵੀ ਚਲੋ ਇਹਨੇ ਦੁੱਧ ਦੇਈ ਜਾਣਾ ਤੇ ਗਾਂ ਜਿੱਦਣ ਸੱਜਰ ਤਿਆਰ ਹੋਈ ਉਦਣ ਚੰਗੀ ਬਣ ਜਾਊਗੀ।
ਇੱਧਰ ਨੂੰ
ਬੰਦ
ਬਾਈ, ਉਹ ਸਿੱਧੀ ਖਾਨ ਸਾਫ ਥਾਂ
ਲੈ ਜਾਓ, ਲੈ ਜਾਓ, ਬੰਦ।
ਮੂੰਹ ਵਿਖਾ ਦੇ ਕਰ।
ਬਾਕੀ ਹਵਾਨੇ 'ਚ ਢਿੱਲਾਂ ਢੁੱਲਾਂ ਚੰਗੀਆਂ ਵਾ, ਚਿਹਰਾ ਵੀ ਇਹਦਾ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਠੀਕ ਹੈ ਜੀ।
ਵੈੜ ਵੇਖੋ ਕਿਦਾਂ ਦੀ ਆ।
ਸਾਡੇ ਨਾ ਤੀਹ ਚਾਲੀ।
ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਉਤਰਾ ਵੀਰ ਜੀ ਥਣ ਤੁਹਾਨੂੰ ਓਕੇ ਸਾਰੇ?
ਓਕੇ ਓਕੇ, ਕੋਈ ਚੋਕੇ ਤਾਂ ਸੱਜੀ ਕਰਕੇ ਖੜੇ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਦਾ ਭਾਵੇਂ ਪੈਂਤੀ ਹਜ਼ਾਰ ਕਰ ਲਈਏ।
ਅੱਛਾ।
ਚਲੋ ਲਈ ਬਹਾਨਾ ਆ, ਅਸੀਂ ਵੀ ਉਹਨਾਂ ਨੂੰ ਦੱਸਿਆ ਵੀ ਜਿੰਨੇ ਦੇ ਵੇਚਾਂਗੇ ਹਜ਼ਾਰ ਦੋ ਨਾਲ ਵੇਚਾਂਗੇ, ਵਾਅਦਾ ਕੀਤਾ ਉਹਨਾਂ ਨਾਲ।
ਅੱਛਾ ਅੱਛਾ।
ਵੱਛੀ ਤੇ ਪੈਂਤੀ ਹਜ਼ਾਰ ਦੀ ਵਿਕਣ ਵਾਲੀ, ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ। ਤੀਹ ਚੋਂ ਕਰਨਾ ਕੋਈ ਮਾਨਤਨ?
ਦੱਸੋ ਕਿੰਨਾ ਕਰ ਦਈਏ?
ਦੋ ਹਜ਼ਾਰ ਛੱਡ ਦਈਏ।
ਪੰਜੀ ਹਜ਼ਾਰ ਦੀ ਦਈਏ।
ਅੱਛਾ, ਪੰਜੀ ਹਜ਼ਾਰ ਦੀ।
ਹਾਂਜੀ
ਚਲੋ ਬਾਕੀ ਥੋੜੀ ਬਹੁਤੀ ਛੋਟ ਛੱਡ ਮੁੱਕ।
ਵੀਰ ਜੀ, ਅਸੀਂ ਉਹਨਾਂ ਨਾਲ ਵਾਅਦਾ ਕੀਤਾ ਵੱਛੀ ਦੇ ਪੈਂਤੀ ਹਜ਼ਾਰ ਦੀ ਵਿਕਣ ਵਾਲੀ।
ਅੱਛਾ।
ਉਹਨਾਂ ਨੇ ਆਖਿਆ ਜੀ ਦੋ ਹਜ਼ਾਰ ਨਾਲ ਦੇਵਾਂਗੇ, ਪਰ ਜ਼ਬਾਨੋਂ ਨਹੀਂ ਮੁੱਕਰਨਾ। ਆਂਦੇ ਵੀਡੀਓ ਵੇਖਣੀ ਹੈਗਾ ਵੇਖ ਲਿਓ, ਪੰਜੀ ਹਜ਼ਾਰ ਦੀ ਦੇਣੀ ਆ।
ਅੱਛਾ, ਪੰਜੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਵੱਛੀ ਤੇ ਤੀਹ ਪੈਂਤੀ ਹਜ਼ਾਰ ਦੀ ਆ।
ਠੀਕ। ਤੇ ਬਾਕੀ ਇਹ ਆ ਵੀ ਚਲੋ ਉੱਨੀ ਇੱਕੀ ਛੋਟ ਛੱਡ ਮੌਕੇ ਤੇ ਹੋ ਜੂਗੀ ਹਨਾ।
ਕੋਈ ਨਹੀਂ ਕਰ ਦਾਂਗੇ।
ਤੇ ਹੁਣ ਆਹ ਮੱਝਾਂ ਐਰਕੀ ਕਿੱਥੋਂ ਲੱਭ ਲਿਆਂਦੀਆਂ ਜੀ?
ਇਹ ਵੀਰ ਜੀ ਉੱਧਰ ਦੀ ਮਈਆਂ ਬਾਈ ਕਿਲੋ ਝੋਟੀ ਦੁੱਧ ਦਿੰਦੀ ਹੈ।
ਅੱਛਾ, ਆਹ ਮੱਝ ਇੱਕ ਵਾਰੀ ਦੇਖ ਸਕਦੇ, ਗੱਭਣ ਆ ਜੇ।
ਗੱਭਣ ਹੈ, ਵੀਹ ਤਰੀਕ ਦੇ ਦਸ ਮਹੀਨੇ ਪੂਰੇ ਹੋਣੇ ਆ।
ਅੱਛਾ,
ਹਾਂਜੀ, ਜਿੰਨੀ ਆਮ ਮਹੀਂ ਬਣਦੀ ਉਹ ਤੋਂ ਵੱਧ ਬਣੀ ਆ।
ਦੋ ਮੱਝਾਂ ਵਰਗੀ ਤੇ ਕੱਲੀ ਆ।
ਵੇਖੋ ਸਹੀ, ਇਹ ਬਲੈਰੋ ਚ ਆਈ ਆ, ਹਾਥੀ 'ਚ ਨਹੀਂ ਆਉਣੀ।
ਅੱਛਾ, ਠੀਕ ਆ।
ਹਾਂਜੀ, ਸੱਜਰ ਵੀਰ ਜੀ ਵੀਹ ਤੋਂ ਬਾਅਦ ਦਿੰਦੀ ਆ, ਬਾਈ ਕਿਲੋ ਵੀ ਆਗਾ ਦੁੱਧ ਦੇ ਜੂਗੀ ਨੇ।
ਕਿੰਨਾ ਦੁੱਧ ਕੱਢਦੀ ਸੱਜਰੇ? ਅੱਛਾ ਵੀ।
ਪਹਿਲੇ ਸੂਏ ਉੱਨੀ ਵੀਹ ਕਿਲੋ ਦੁੱਧ ਚਵਾਇਆ ਆ।
ਅੱਛਾ, ਠੀਕ ਆ।
ਹਾਂਜੀ, ਪਿਓਰ ਹਰਿਆਣੇ ਦੀ ਝੋਟੀ ਆ।
ਤੇ ਯਾਰ ਕੀ ਉਤਰਾ ਕਿੰਨਾ ਕੁ ਕੱਢੀ ਜਾਊਗੀ ਦੁੱਧ?
ਐਰਕਾ ਵੀਰ ਜੀ ਤੀਜੇ ਸੂਏ ਮਹੀਂ ਸੂਣੀ ਆ। ਇਹ ਪਹਿਲੇ ਨੇ ਅਠਾਰਾਂ ਕਿਲੋ ਚਵਾਇਆ ਜਾਂ ਦੂਜੇ ਦੇ ਵੀਹ ਚਵਾਇਆ, ਜਾਂ ਐਰਕਾ ਤੀਜੇ ਸੂਏ ਵੀਹ ਤੋਂ ਬਾਹਰ ਹੀ ਦੇਣਾ ਨੇ, ਇੱਕੀ ਬਾਈ ਕਿਲੋ ਦੁੱਧ ਦੇ ਜੂਗੀ।
ਅੱਛਾ। ਅੱਛਾ, ਠੀਕ ਆ।
ਹਾਂਜੀ,
ਬਾਕੀ ਇਹ ਆ ਵੀ ਪਿੱਛੋਂ ਆਈ ਚੰਗੀ ਸਾਂਭ ਤੋਂ ਆ।
ਚੰਗੀ। ਤੇ ਦੂਜੀ ਗੱਲ ਇਹ ਸੂ ਵੀ ਸਾਲ ਪਿੱਛੋਂ ਪੈਂਦੀ ਏ।
ਅੱਛਾ,
ਹਾਂਜੀ, ਇਹ ਬੰਦਿਆਂ ਉਧਰੋਂ ਝੋਟੀ ਲਈ ਸੀ, ਇੱਧਰੋਂ ਉਹਨਾਂ ਉਧਰੋਂ ਲਿਆਂਦੀ ਏ ਪਹਿਲਣ ਝੋਟੀ।
ਇਹ ਤੁਸੀਂ ਕਹਿੰਦੇ ਸੀ ਲਾਗੋਂ ਲਈ ਆ ਤੇ ਤੇ
ਲਈ ਲਾਗੋਂ ਆ, ਸੱਜਣ ਬੰਦਿਆਂ ਕੋਲ ਲਈ ਆਈ, ਉਧਰੋਂ ਝੋਟੀ ਆ ਹਰਿਆਣਿਓਂ।
ਤੇ ਪਰ ਉਹਨਾਂ ਕੋ ਵੀ ਪੂਰਾ ਮਤਲਬ ਚੰਗਾ ਮਾਲ ਆ ਜਿੰਨਾ ਕੋ ਤੁਸੀਂ ਲੈ ਚੰਗੀਆਂ ਮੱਝਾਂ ਉਹਨਾਂ ਨੇ ਰੱਖੀਆਂ ਵਾ।
ਚੰਗਾ, ਬਹੁਤ ਚੰਗਾ। ਹਾਂਜੀ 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 ਹਾਂਜੀ।
ਚਲੋ ਖੋਲੋ ਹਾਂ ਫਿਰ।
ਉਹਨਾਂ ਨੂੰ ਬੰਦੇ ਨਾ ਉਹਨਾਂ ਬੰਦੇ ਬੰਦੇ ਲੈ ਆਉਂਦੇ ਕਰਨ ਕਰਕੇ।
ਪਹਿਲੇ ਸੂਏ ਜਿਹੜਾ ਵਾ ਉਧਰੋਂ ਆਈ ਆ, ਪਰ ਹੈ ਜਿਹੜੀ ਵਾ
ਵੇਖੋ ਝੋਟੀ ਤੇ
ਪੂਰੀ ਤਗੜੀ ਮੱਝ ਆ ਜਿਹੜੀ।
ਵੇਖੋ, ਕਹਿੰਦੇ ਵੀਹ ਤਰੀਕ ਨੂੰ ਦਸ ਮਹੀਨੇ ਪੂਰੇ ਆ ਝੋਟੀ ਦੇ।
ਆਹ ਦੇਖ ਸਕਦੇ, ਹਾਥੀ ਵਰਗੀ ਮੱਝ ਆ ਪੂਰੀ। ਅਜੇ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ, ਅਜੇ ਘੱਟੋ ਘੱਟ ਤੇ ਦਸ ਪੰਦਰਾਂ ਦਿਨ ਇਹਨੇ ਲੈ ਜਾਣੇ ਆ। ਦੇਖ ਸਕਦੇ ਵੀਰ ਤੋਂ ਵੱਡੀ ਆ ਮੱਝ। ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ।
ਬੰਦਾ ਲਾਗੇ ਤੇ ਨਿਗਾਹ ਜਿਹਾ ਜਾਂਦਾ ਆ ਜਿਹੜਾ ਕਰਦੇ ਆ।
ਬਾਕੀ ਖੜੇ ਕੋਈ ਸਾਂਭਣ ਵਾਲਾ, ਕਿਉਂਕਿ ਏਡੀ ਮੱਝ ਨੂੰ ਸਾਂਭ ਵੀ ਚੰਗੀ ਚਾਹੀਦੀ ਆ। ਇੱਕ ਵਾਰੀ ਫੇਰ ਲਿਆ ਇੱਧਰ ਨੂੰ, ਚੰਗੀ ਤਰ੍ਹਾਂ ਫੇਰ ਦਿਖਾ ਦਈਏ।
ਇੱਧਰ ਲਿਆ, ਹੌਲੀ ਹੌਲੀ ਚੱਲ।
ਬਾਕੀ ਆਹ ਦੇਖ ਸਕਦੇ ਜੀ,
ਸਾਰੀ ਜੈਡ ਬਲੈਕ ਹੈ, ਪੂਛ ਤੱਕ ਵੇਖ ਲਓ।
ਬਾਕੀ ਹੈਗੀ ਪੂਰੀ ਕਾਲੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਉਣ ਵਾਲੀ ਮੱਝ ਆ ਜਿਹੜੀ।
ਆਖੜੀ ਵੀਰ ਜੀ ਬੜੀ ਹੋਊਗੀ, ਵੇਖੋ ਗਾੜ ਕਿਦਾਂ ਗਾਂ ਨੂੰ ਦੇਵਾ। ਇਹ ਅੱਜ ਜੇ ਬਾਰਾਂ ਤਰੀਕ ਹੋਈ ਆ।
ਅਜੇ ਘੱਟੋ ਘੱਟ ਤੇ ਦਸ ਬਾਰਾਂ ਦਿਨ ਜਿੰਨੇ ਲੈ ਜਾਣੇ ਆ। ਤੇ ਇਹ ਆ ਵੀ ਉਹਨੇ ਦਿਨਾਂ ਨੂੰ ਦਿਲ ਧਰ ਜੂਗੀ ਜਿੱਥੇ ਵੀ ਜਾਊਗੀ। ਅਗਾੜ ਵੀ ਆਪਾਂ ਦੇਖ ਸਕਦੇ ਚੰਗੀ ਭਰਨੀ ਆ ਇਹਨੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਪੂਰੀਆਂ ਭਾਰੀਆਂ ਮੱਝਾਂ 'ਚ ਆ, ਜਿਹੜੇ ਸ਼ੌਕੀਨ ਆ ਚੰਗੀਆਂ ਵੱਡੀਆਂ ਮੱਝਾਂ ਰੱਖਣ ਦੇ।
ਵੇਖੋ ਥਾਣ ਵੇਖੋ ਕਿੱਡਾ ਵਿਰਲਾ ਲੱਗਾ ਆ।
ਤੇ ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਤੇ ਜੇ ਤੇ ਵੀਰ ਜੀ ਮਹੀਂ ਸੂਈ ਸਾਈ ਹੋਵੇ ਫਿਰ ਤੇ ਝੋਟੀ ਵੇਖਣ ਦਾ ਹੱਕ ਹੈ ਤਿੰਨ ਲੱਖ ਦੀ।
ਹਾਂਜੀ
ਵੇਖੋ ਪਿੰਡੇ ਤੇ ਨਾੜਾਂ ਨੂੰ ਲੱਗੜੀਆਂ ਬਰੀਕ ਆ।
ਹਾਂਜੀ,
ਹੁਣ ਆਪਾਂ ਦੋ ਲੱਖ ਦੀ ਦੇ ਦਈਏ,
ਕਰ ਦਈਏ ਵਿੱਚ ਮਾਨ ਦਸ ਹਜ਼ਾਰ, ਦਸ ਹਜ਼ਾਰ ਛੱਡ ਦਈਏ।
ਦੱਸੋ ਕਿੰਨਾ ਕਰ ਦਈਏ? ਵੀਹ ਛੱਡ ਦਈਏ, ਅੱਸੀ ਦੇ ਦਈਏ, ਦੱਸੋ ਤੁਸੀਂ।
ਅੱਛਾ, ਇੱਕ ਅੱਸੀ ਕਿ ਹੋਰ ਕਰ ਦਈਏ? ਪੂਰੇ ਪਝੱਤਰ ਦੀ, ਇੱਕ ਪਝੱਤਰ ਦੀ।
ਇੱਕ ਪੈਂਹਠ ਦੀ ਦੇਣੀ ਆ।
ਅੱਛਾ, ਇੱਕ ਪੈਂਹਠ ਦੀ, ਠੀਕ ਆ।
ਵੇਖੋ ਝੋਟੀ ਕਦੇ ਕਦੇ ਪੁੱਠਾ ਪੁੱਠਾ ਵਿਖਾਓ,
ਇੱਕ ਲੱਖ ਦੇ ਪੈਂਹਠ ਹਜ਼ਾਰ ਦੀ। ਬਾਕੀ ਇਹ ਆ ਵੀ ਜਿਹੜਾ ਕੋਈ ਅੱਖੀ ਆਣ ਕੇ ਵੇਖੇ ਇੱਕ ਵਾਰੀ, ਛੱਡ ਕੇ ਨਹੀਂ ਜਾਊਗਾ, ਹਨਾ।
ਛੱਡ ਕੇ ਨਾ ਜਾਊਗਾ। ਜਿਹਨੇ ਤੇ ਵੀਰ ਜੀ ਲੈਣੀ ਉਹ ਤੇ ਨਾ ਛੱਡੂਗਾ, ਤੇ ਇਹਨੇ ਸਵਾਦ ਲੈਣੀ ਉਹ ਭਾਵੇਂ ਸੌ ਵਾਰੀ ਛੱਡ ਕੇ ਚੱਲ ਜੇ।
ਜਿਹੜਾ ਜਿਹੜਾ ਸ਼ੌਕੀਨ ਆ ਵੀਰ ਆ ਚੰਗੀਆਂ ਮੱਝਾਂ ਰੱਖਣ ਦਾ।
ਜਿਹਨੂੰ ਨਹੀਂ ਨਸਲ ਦਾ ਪਤਾ ਉਹ ਨਹੀਂ ਛੱਡ ਕੇ ਜਾਊਗਾ।
ਹਾਂਜੀ ਹਾਂਜੀ, ਭਾਰੀਆਂ ਮੱਝਾਂ ਜਿ ਆ ਜਿਹੜੀ ਪੂਰੀ ਇੱਕ ਲੱਖ ਦੇ ਪੈਂਹਠ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦਵਾਂਗੇ। ਇੱਕ ਵਾਰੀ ਉਧਰ ਨੂੰ ਕਰਿਓ ਤੇ ਬੈਣੀ ਵਾਲੇ ਪਾਸੇ ਨੂੰ ਥਣ ਦਿਖਾ ਦਈਏ।
ਠੰਡੀ ਬੜੀ ਇੱਦਾਂ ਭਾਈ ਵੀਰ ਜੀ ਥੱਲੇ ਬਹਿ ਜਾਓ ਇਹਦੇ, ਇੰਨੀ ਠੰਡੀ ਆਈ ਤੇ ਤਿੱਪਣ ਕਿਤੇ ਲੱਗੀ ਰੜੀ ਪੋਲੀ ਕਿਤੇ।
ਅੱਛਾ, ਆ ਥਾਣੇ ਦੇ ਆ ਦੇਖ ਸਕਦੇ ਬੈਣੀ ਵਾਲੇ ਪਾਸਿਆਂ ਵੀ, ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ ਆ।
ਇੱਧਰ ਵਿਖਾਓ ਇੱਕ ਮੂੰਹ ਮਾਂ ਨੂੰ ਵੇਖੋ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਮੈਂ ਸਵੇਰੇ ਡਰਦਾ ਨਾ ਪਾਸ ਕਰਨੀ, ਮੈਂ ਉਹਨਾਂ ਆਖਿਆ ਰੱਸੀ ਪਾਵਾਂ ਤੇ ਬਹਿ ਸਹੀ, ਮੈਂ ਏਡੀ ਮਹੀਨੇ ਤੇ ਸੱਟ ਲਾ ਦੂਗੀ।
ਅੱਛਾ ਅੱਛਾ
ਏਦਾਂ ਹੋ ਕੇ ਖਲੋ ਕੇ ਏਦਾਂ ਮੈਂ ਬਹਿ ਗਿਆ, ਹਿੱਲੀ ਨਹੀਂ ਕਦੇ, ਐਡੀ ਠੰਡੀ ਆਈ।
ਅੱਛਾ, ਗਾਵਾਂ ਵਰਗੋਂ ਆ ਕੇ ਫਿਰ।
ਗਾਂ ਵਾਂਗੂ ਵੇਖੋ ਕਿੱਡੀ ਹਲੀਮੀ ਨਾਲ ਖਲੋਤੀ, ਕੋਈ ਜਾਪਦੀ ਆ ਵੀ ਹੁਣ ਆਈ ਆ ਮਹੀਂ।
ਠੀਕ ਆ।
ਬਹੁਤ ਧੀਰੀ ਮਹੀਂ ਆ।
ਤੇ ਹੁਣ ਇੱਕ ਝੋਟੀ ਆਹ ਵਾਲੀ ਆ ਗਈ ਆ, ਇਹ ਤਾਂ ਅੱਜ ਹੀ ਸੂਈ ਆ, ਅੱਜ ਹੀ ਸੂਈ ਆ।
ਇਹ ਮਨੇਰੇ ਸੂਈ ਏ। ਹੋਰ ਠੰਡੀ, ਇਹ ਵੀ ਬੜੀ ਠੰਡੀ ਵੀਰ ਜੀ ਮਹੀਂ।
ਬਾਕੀ ਹੈਗੀ ਆ ਵੀ ਪੂਰੀ ਜਵਾਨ ਆ।
ਇਹ ਝੋਟੀ ਜਿਹੜੀ ਹੈ ਨਾ, ਇਹ ਵੀ ਰਿਸ਼ਤੇਦਾਰਾਂ ਕੋਲ ਆਈ ਆ, ਉਹਨਾਂ ਵੀ ਸਾਰੀਆਂ ਮਹੀਆਂ ਉਧਰ ਦੇ ਅੱਗੇ ਵੀ ਲੈ ਕੇ ਉਹਨਾਂ ਕੋਲ ਮਹੀਆਂ ਹੀ ਵੇਚੀਆਂ ਆ।
ਅੱਛਾ ਅੱਛਾ
ਇਹ ਵੀ ਦੁੱਧ ਸਤਾਰਾਂ ਅਠਾਰਾਂ ਕਿਲੋ ਤੋਂ ਬਾਅਦ ਹੀ ਦੇਵੇਗੀ।
ਅੱਛਾ, ਮਗਰ ਕੀ ਆ ਗਿਆ ਇਹਦੇ?
ਹਾਂਜੀ, ਸਵੇਰੇ ਪੰਜ ਮਗਰ ਇਹਦੇ ਕਟਾ ਹੋਏ, ਸਵੇਰੇ ਅਸੀਂ ਚਾਰ ਪੰਜ ਕਿਲੋ ਚੋਈ ਆ, ਚਵਾ ਬਹੁਤ ਚੰਗਾ ਨਿਕਲਿਆ, ਠੰਡੀ ਬਹੁਤ ਆ।
ਅੱਛਾ, ਮਗਰ। ਅੱਛਾ
ਤੇ ਦੂਜੀ ਗੱਲ ਇਹ ਜਦੋਂ ਚੋਣੀ ਆ ਨਾ ਵੀਰ ਜੀ, ਜਿਹੜਾ ਚੋਊ ਯਾਦ ਕਰੂਗਾ ਗਾਲੀ ਪੈ ਜਾਂਦੀ, ਧਾਰ ਲੈਂਦੀ ਆ।
ਅੱਛਾ,
ਹਾਂਜੀ, ਇੰਨੀ ਠੰਡੀ ਆ ਨਾ ਹੱਦੋਂ ਵੱਧ।
ਤੋਰੋ ਫਿਰ ਇਹਨੂੰ। ਬਾਕੀ ਮੱਝਾਂ 'ਚ ਦੋਵੇਂ ਇੱਕੋ ਜਿਹੇ ਕੱਦ ਕਾਠ ਦੀਆਂ। ਇਹ ਵੀ ਚਲੋ ਇਹ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਆਈ ਆ।
ਚਲੋ ਸੂਈ ਬੱਚਾ ਬੜਾ ਪਲਿਆ ਦਿੱਤਾ ਨਾ, ਬੱਚਾ ਵੇਖੋ ਬੜਾ ਪਲਿਆ ਆ।
ਬੱਚਾ ਬੜਾ ਤਗੜਾ ਦਿੱਤਾ ਕੱਟਾ, ਤੁਹਾਨੂੰ ਦਿਖਾਉਂਦੇ।
ਹੁਣ ਤੇ ਚਲੋ ਪਤਾ ਸਾਨੂੰ ਵੀ ਰਾਤ ਦੀ ਸੂਈ, ਹੋਰ ਕੋਈ ਨਹੀਂ ਹੋਇਆ ਕਹਣਾ ਵੀਹਾਂ ਦਿਨਾਂ ਦਾ ਬੱਚਾ ਆ। ਐਡਾ ਚੌੜਾ ਕੱਟਾ ਮਗਰੋਂ, ਗਾੜ ਬਹੁਤ ਚੰਗੀ ਇਹਦੀ।
ਲੈ ਆਓ ਜੀ।
ਅੱਜ ਘਰ ਹੀ ਹੋ ਗਿਆ।
ਬਾਕੀ ਅੱਜ ਦੇ ਪਸ਼ੂ ਤਿੰਨ ਵਿਖਾਏ ਆ, ਪਰ ਤਿੰਨੇ ਹੀ ਜਿਹੜਾ ਇੱਕ ਦੂਜੇ ਤੋਂ ਆਪਣੀ ਆਪਣੀ ਜਗ੍ਹਾ ਤਿੰਨੇ ਹੀ ਚੰਗੇ ਆ।
ਆ ਜਿਹੜਾ ਕੱਟਾ ਵਿਖਾਓ ਇੱਕ, ਵੇਖੋ ਕਿੱਡਾ ਭਲਿਆ
ਪੱਠੇ ਖਾਦੇ ਨਹੀਂ ਆ ਰਹੇ ਆ।
ਇੱਥੇ ਬੱਚੇ ਦੇ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੋਈ ਹੈ ਵੀ ਥੱਲਿਓਂ।
ਬਹੁਤ ਹੀ
ਬਾਕੀ ਹੁਣ ਚਵਾਈ ਹੋਈ ਹੈ ਇਹਦੀ, ਚਾਰ ਪੰਜ ਕਿਲੋ ਜਿਹੜਾ ਕਹਿੰਦੇ ਵੀ ਦੁੱਧ ਕੱਢ ਲਿਆ ਵਾ। ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਵੀ ਚੰਗੀਆਂ ਵਾ।
ਇਹ ਸਤਾਰਾਂ ਅਠਾਰਾਂ ਕਿਲੋ ਵੀਰ ਜੀ ਦੁੱਧ ਦੀ ਜਿਹੜਾ ਮਰਜ਼ੀ ਗਰੰਟੀ ਦੇਣਾ ਜੀ।
ਆਹ ਦੇਖ ਸਕਦੇ ਬਿਲਕੁਲ ਪਿੱਛੇ ਹਵਾਨਾ ਸ਼ੁਰੂ ਹੋ ਗਏ ਤੇ ਗਾਂਹ ਤੱਕ ਹਵਾਨਾ ਜਿਹੜਾ ਜਾਣ ਦੇ।
ਵੇਖੋ ਪਿੱਛੋਂ ਕਿੱਦਾਂ ਲੇਵਾ ਆ,
ਤੇ ਕੱਟਾ ਇਹਦਾ ਦਿਖਾ ਦਈਏ ਇੱਕ ਵਾਰੀ।
ਬੱਚਾ ਬਹੁਤ ਪਲਿਆ ਆ।
ਇਹ ਮੇਰੀ ਸੋਹਣੀ ਗਈ,
ਆਹ ਦੇਖ ਸਕਦੇ ਆਹ ਕੱਟਾ ਜੇ,
ਇਹ ਮੇਰੀ ਸੋਹਣੀ ਹੈ, ਇਹ ਮੇਰੀ
ਆਹ ਕੱਟਾ ਜੇ। ਬਾਕੀ ਕੋਈ ਵੀਰ ਵੇਖ ਲਿਆ ਆਪਣੀ ਸਮਝਣਾ।
ਮੁੰਡਾ ਵੀ ਮੇਰਾ
ਬਹੁਤ ਵੇਖੋ ਕਟਾ ਕਟਾ ਪਲਿਆ
ਤੇ ਨਾੜੂ ਜਿਹੜਾ ਨਾਲ ਹੀ ਆ।
ਮੇਰਾ ਕਰਦਾ ਹੀ ਬੜਾ ਆਏ।
ਜਿੱਲਾ ਜੇ ਤੇ ਸਵੇਰੇ ਮਨੇਰੇ ਸੂਈ ਆ, ਜੇ ਗਿਆ ਪ੍ਰੋਪਰ ਪਾਈ ਆ।
ਆਹ ਕੀ ਕਰਦੇ
ਠੀਕ ਹੈ ਜੀ।
ਹਾਂਜੀ,
ਕੀ ਹਾਂ ਪੱਠੇ ਖਾਂਦੇ
ਤੇ ਬਾਕੀ ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਕਰੀ ਲਾਗੇ ਤੋਂ।
ਰਹਿਣ ਤੇ ਤੇਰਾ ਜੂ ਯਾਰ, ਡੰਗਰਾਂ ਦੇ ਵਿੱਚ ਮਨ ਲਾ ਕੇ ਪੱਠੇ ਖਾਈ ਜਾਂਦੀ ਹੈ।
ਤੇ ਬਾਕੀ ਥਣ ਵੀ ਚੰਗਾ ਲੱਗਾ ਆ। ਤੇ ਇਹਦਾ ਕਿੰਨਾ ਫਿਰ ਰੱਖੀਏ ਵੀਰ ਜੀ ਮੁੱਲ ਆਪਾਂ?
ਮੁੱਲ ਤੇ ਵੇਖ ਲਓ ਝੋਟੀ ਜਿੱਦਾਂ ਦੀ ਵੀਰ ਜੀ, ਆਦੀ ਡੇਢ ਦੀ ਵੇਚ ਦੋ, ਇੱਕ ਚਾਲੀ ਦੀ ਦੇ ਦਈਏ,
ਅੱਛਾ, ਇੱਕ ਪੈਂਤੀ ਦੀ, ਪੰਜੀ ਦੀ,
ਤੀਹ ਦੀ ਦੇ ਦੋ, ਹਜ਼ਾਰ ਹੋਰ ਛੋਟ ਕਰ ਦਾਂਗੇ, ਤੇਈ ਦੀ ਦੇ ਦਾਂਗੇ।
ਅੱਛਾ ਚੌਵੀ ਦੀ, ਅੱਛਾ ਤੇਈ ਦੀ।
ਝੋਟੀ ਵੇਖੋ ਕਿੱਡੀ ਕਰੀ, ਕੈਮਰਾ ਕੂਮਰਾ ਮਾਰ ਦੋ, ਕਿੱਡੀ ਵੱਡੀ ਝੋਟੀ ਹੈ।
ਇੱਕ ਲੱਖ ਤੇ ਤੇਈ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਬਾਕੀ ਚਲੋ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਣਗੇ।
ਕੋਈ ਨਹੀਂ ਕਰ ਦਾਂਗੇ, ਝੋਟੀ ਬਹੁਤ ਚੰਗੀ ਵੇਖੋ।
ਠੀਕ ਆ।
ਇੱਕ ਦਿਨ ਚਵਾਈ ਲੱਗੀ ਹੈ, ਜਿਹੜਾ ਆਊਗਾ ਵੀਰ ਨਾ ਜੇ ਚੋਊਗਾ ਮਜ਼ਾ ਆਏਦਾ ਝੋਟੀ ਆਉਂਦਾ।
ਅੱਛਾ, ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ ਹਨਾ, ਆਪਣੀਆਂ ਪਾਸ ਕਰਕੇ।
ਹਾਂਜੀ, ਤਸੱਲੀ ਕਰਕੇ ਖੜੇ ਜੀ।
ਆ ਵੀ ਚਲੋ ਪਾਸ ਹੀ ਹੋਣੀ ਆ, ਆ ਵੀ ਪਾਸ ਕਰਕੇ ਖੜੋ ਤੇ ਉਹ ਵੀ ਪਾਸ ਕਰਕੇ ਖੜੋ।